ਅਸੀਂ ਜਿਹੜੀਆਂ ਤੂੰ ਗੱਲਾਂ ਆਖੀਆਂ ਵੀ ਉਹ ਕਹਿੰਦੀ ਇਹ ਤਾਂ ਬਗਾਨੇ ਬੰਦਿਆਂ ਨਾਲ ਗੱਲਾਂ ਮਾਰਦੀ ਐ ਤੇ ਬਗਾਨੇ ਬੰਦਿਆਂ ਨਾਲ ਜਾਣਦੀ ਐ ਫਲਾਨਾ ਕਰਦੀ ਹੁੰਦਾ। ਹਾਂ ਇਹ ਹੀ ਮਾਰਦੀ ਹੁੰਨੀ ਐ ਗੱਲਾਂ। ਅਸੀਂ ਤਾਂ ਕੋਈ ਨਾ ਮਾਰਦੇ ਤੀ ਜੇ ਕਿਦੋਂ ਨਾਲ ਗੱਲ ਬਣਾ ਕੇ ਬਹਿ ਜਾਂਦੀ ਐ। ਨਹੀਂ ਤੀ ਤੂੰ ਚੰਗੀ ਐ ਤੂੰ ਇੰਨਿਆਂ ਦੇ ਵਿੱਚ ਤੂੰ ਐ ਕਹਿ ਕੀ ਕਹਿੰਦੀ। ਤੰਗੀ ਮਾਰੀ ਤਾਂ ਹੋਣੀ ਪਤਾ ਲੱਗ ਗਿਆ ਮੇਰੇ ਨਾਲ ਨਾ ਕੋਈ ਆ ਗਿਆ ਤੇ ਤੇਰੇ ਨਾਲ ਤਾਂ ਦੋ ਬੈਠੇ ਬਰੋਬਰ ਆਈ ਮੈਂ ਹੋਗੇ ਮੇਰੇ ਨਾਲ ਕੀ ਪਤਾ ਤੂੰ ਵੀ ਆਉਂਦੀ ਜਵਾਨੀ ਪਹਿਰੇ ਚ ਕੀ ਨਹੀਂ ਕੀਤਾ ਹੋਣਾ ਤੇ ਜਵਾਨੀ ਪਹਿਰੇ ਨੂੰ ਤੂੰ ਕੀ ਪਰਖੇਗੀ ਪਹਿਲਾਂ ਤੂੰ ਆਉਂਦਾ ਕਰੀ ਤੇ ਅੱਜ ਮੈਂ ਤੱਕੀ ਨਹੀਂ ਮੇਰਾ ਰੱਟ ਲਖਾਈ ਕਰਕੇ ਤੇ ਨਹੀਂ ਮੈਂ ਇਹਦੇ ਜੁੰਡੇ ਲੈਣੇ ਸੀ ਫੜ ਹੋਣ ਤੇ ਮੈਂ ਇਹਨੂੰ ਇੱਥੇ ਹੀ ਘਕਾਉਣਾ ਸੀਗਾ ਇਹਦੇ ਨਾਲ ਹੀ ਲੈ ਆਉਣਾ ਸੀ ਉਹਨੂੰ ਉਹ ਮੇਰੇ ਨਾਲ ਘਟ ਹੀ ਬੰਦੀ ਉਹ ਕਹਿੰਦਾ ਮੈਂ ਤਾਂ ਕੱਲਾ ਹਾਂ ਤੇਰੇ ਨਾਲ ਘਟ ਬਣਦੀ ਕਿ ਤੇਰੀ ਉਹਦੇ ਨਾਲ ਘਟ ਬਣਦੀ ਸੀ ਯੋਦੀ ਘੱਟ ਬਣਦੀ ਹੈ ਕਹਿੰਦੇ ਹਾਂਜੀ ਵੀਰ ਜੀ ਤੁਹਾਨੂੰ ਫੋਨ ਕਰਨਾ ਹੈ ਕਹਿੰਦੇ ਵੀ ਉਹ ਉਹਨਾਂ ਦਾ ਉਹਨਾਂ ਦਾ ਕੱਟ ਪਿਆ ਤੁਹਾਨੂੰ ਬਾਵਾ ਪਤਾ ਇਹਦੇ ਬਾਰੇ ਹਾਂਜੀ ਸਾਨੂੰ ਦੱਸੋ ਉਹਨਾਂ ਨੂੰ ਫੋਨ ਕਰਕੇ ਬੱਠੇ ਕਹਿੰਦੇ ਗੱਲ ਕਰਾਓ ਹਾਂ ਗੱਲ ਗੱਲ ਕਰ ਗੱਲ ਕਰੋ ਹੈਲੋ ਹਾਂਜੀ ਕਾਕੇ ਆਇਆ ਨਹੀਂ ਤੂੰ ਹੁਣ ਤੱਕ ਉਹ ਜਨਾਬ ਮੈਂ ਨਾ ਕੰਮ ਅਜਿਹਾ ਥੋੜਾ ਕੰਮ ਚਾਹਨਾ ਜੀ ਆਣਾ ਸੀ ਮੈਂ ਆ ਗਿਆ ਕੰਮ 'ਚ ਯਾਰ ਅਸੀਂ ਕਿਹੜਾ ਵੇਲੇ ਆਏ ਸੀ ਵੀ 100 ਮਸਲੇ ਨਿਬੇੜਨੇ ਆ ਉਹਦੇ ਨਾਲ ਮੈਂ ਦਿਹਾੜੀਦਾਰ ਵਾਲਾ ਬੰਦਾ ਥੋੜੇ ਕੰਮ 'ਚ ਕਰਦਾ ਅਸੀਂ ਵੀ ਦਿਹਾੜੀਦਾਰ ਹੀ ਆ ਯਾਰ ਸਾਡੀ ਵੀ ਦਿਹਾੜੀ ਹੁੰਦੀ ਹੈ ਠੀਕ ਹੈ ਇਹ ਵੱਖਰਾ ਵੀ ਤਨਖਾਹ ਦੇ ਰੂਪ 'ਚ ਮਿਲ ਜਾਂਦੀ ਹੈ ਤੇਰੀ ਮਾਤਾ ਆਈ ਬੈਠੀ ਤੇਰੇ ਘਰ ਦੀ ਆਈ ਬੈਠੀ ਐ ਇਹਨੇ ਬੰਦੇ ਬੁਲਾਇਆ ਪਿੰਡੋਂ ਨਾਲ ਦੋ ਪਤਾ ਤੈਨੂੰ ਅੱਛਾ ਪੇਕੇ ਚਲੇ ਗਈ ਸੀ ਤੂੰ ਪੇਕੇ ਤਾਂ ਵੀ ਆਈਆਂ ਪੇਕੇ ਤਾਂ ਨਾਲ ਹੀ ਆਏ ਆ ਮੇਰੇ ਤਾਂ ਹੂੰ ਕਿੰਬੋ ਲੈ ਗਈ ਸੋ ਘਰੇ ਮਤ ਕਰੇ ਨਾਲੇ ਤਾਂ ਉਹ ਖਰਾਬ ਕਰਦਾ ਪਿਆ ਗੋਲ ਹੁੰਦਾ ਤੇ ਉਤੋਂ ਜ਼ਿਆਦਾ ਮੇਰੀਆਂ ਗੱਲਾਂ ਇਹ ਬਣਾਉਂਦੀ ਰਹਿੰਦੀ ਹੈ। ਕੋਈ ਪੁੱਗ ਤਾਂ ਹਰੇਕ ਬੰਤਾ ਇਹ ਦੇਖੋ ਤੇ ਕੋਈ ਵੀ ਕੋਈ ਲਿਮਟ ਹੁੰਦੀ ਹੈ ਪੈ ਗੈ ਇੰਨਾ ਜ਼ਿਆਦਾ ਲਾਉਂਦਾ ਵੀ ਉਹ ਖੱਜਲ ਖਰਾਬ ਕਰ ਦੇ ਤਾਂ ਉਹਦਾ ਸਟੈਂਡ ਲੈ ਜਾਂਦੀ ਜਿਹੜੇ ਇੱਕ ਗੱਲ ਨਾਲ। ਦੀਪਾ ਬੋਲੀ ਤੇਰੀ ਮਾੜੀ। ਕੋਈ ਠੀਕ ਹੈ ਘਰ ਵਾਲਾ ਤੇਰਾ ਆ ਲੈਣ ਤੇ ਮਨਸ਼ੀਤ ਪਜਾਤ ਬਿੱਧੀ ਯਾਰ ਥੋੜੇ ਪਿੰਦ ਦੀ ਉਧਰੋਂ ਸਾਹ ਗੁੱਸੇ ਹੋ ਜਾਂਦੇ ਤੇ ਯਾਰ ਤੂੰ ਹੈ ਕਿ ਪਿਆਉਂਦਾ ਹੁਣ ਪੁੱਛੋ ਸੀ ਆਲੇ ਨੂੰ ਸਾਹ ਮਿਲ। ਉਹ ਹੈਲੋ ਕਿੱਥੇ ਆ ਯਾਰ ਤੂੰ? ਆ ਦੇ ਜੀ ਆ ਦੇ ਥਾਣੇ ਦੇ ਬਾਹਰ ਚਾਹੇ ਥਾਣੇ ਦੇ ਬਾਹਰ ਤੋਂ ਹੁਣ ਬਾਹਰ ਬੈਣ ਬੱਜੇ ਵਾਲੇ ਭੇਜੇ ਤੈਨੂੰ ਲੈਣ ਵਾਸਤੇ ਮੈਨੂੰ ਐ ਨਹੀਂ ਸਮਝ ਆਉਂਦੀ ਵੀ ਜਿਹੜਾ ਜਿਹੜੇ ਬੰਦੇ ਤੋਂ ਆਪਦਾ ਰੋਜ਼ਗਾਰ ਆਪਦਾ ਕੰਮ ਨਹੀਂ ਸਾਂਭਿਆ ਜਾਂਦਾ ਗੁੱਸਾ ਨਾ ਕਰੀ ਮੇਰੀ ਗੱਲ ਤੋਂ ਜੀ ਤੋ ਆਦਾ ਕੰਮ ਨਹੀਂ ਸਮਝਦਾ ਜਨਾਨੀ ਕਿੱਥੋਂ ਸਾਂਭ ਲੂਗਾ ਤਾਈ ਤਾਂ ਉਤੋਂ ਦੀਆਂ ਕੰਮ ਤੇਰੇ ਤੋ ਜਨਾਬ ਉਹੀ ਲੱਗਦਾ ਪਹਿਲਾਂ ਮੈਂ ਹੁਣ ਮੈਂ ਤੁਮ ਪਿੰਗਾ ਆਇਆ ਲੱਗਦਾ ਨਾ ਇਹ ਪਿੰਗਲੀ ਜੀ ਸੀ ਮੈਂ ਤਾਂ दारू ਨਾਲ ਆਇਆ ਸਾਰਾ ਕੁਝ ਅਰੇ दारू ਇਹਨਾਂ ਦੇ ਕੰਜਰ ਕਲੇਸ ਨੇ ਮਾਰਿਆ ਮੈਨੂੰ ਇਹਨੂੰ ਕਹਿ ਦੋ ਬਸ ਵੀ ਮੈਨੂੰ ਅੱਜ ਮੈਂ ਬਸੂੰਗੀ ਤਾਂ ਹੀ ਮੈਨੂੰ ਚੰਗੀ ਮਾੜੀ ਨਾ ਕਹਵੇ ਜਦੋਂ ਇਹ ਮੈਨੂੰ ਮੇਰੇ ਭਰਾਵਾਂ ਤੱਕਰ ਪਹੁੰਚਦੀ ਆ ਇਹ ਤਾਂ ਨਹੀਂ ਮੈਂ ਤਾਂ ਇਹਦੀ ਜ਼ੁਬਾਨ ਖਿੱਚ ਕੇ ਇਹਦੀ ਤਲੀ ਤੇ ਧਰ ਦੂੰਗੀ ਬੈਠੀ ਕਿਥੇ ਕੁੜਗਿਆ ਐ ਦੇਖ ਲਾ ਪਰ ਅਸੀਂ ਜਿੱਥੇ ਮਰਜੀ ਬੈਠੀ ਆ ਦਰਖਾਸਤ ਮੇਰੀ ਦਿੱਤੀ ਹੋਈ ਆ ਨਹੀਂ ਦਰਖਾਸਤ ਮੈਂ ਤੂੰ ਜ਼ੁਬਾਨ ਖਿੱਚ ਦੇਂਗੀ ਸਾਡੇ ਸਾਹਮਣੇ ਕਿਸੇ ਦੀ ਤੇ ਜ਼ੁਬਾਨ ਖਿੱਚ ਦੇਂਗੇ ਇਹਨੂੰ ਐ ਤਾਂ ਪੁੱਛੋ ਮੇਰੇ ਨਾਲ ਗੱਲਾਂ ਕਿੰਨੇ ਆਪ ਦੀ ਬੋਲੀ ਤੇ ਕੰਟਰੋਲ ਕਰ ਸਰਦਾਰ ਜੀ ਮੇਰੀ ਗੱਲ ਸੁਣ ਲਓ ਇੱਕ ਵੀ ਐ ਨਾ ਹੋਵੇ ਕਿ ਤੇ ਹੁਣੇ ਲੈਡੀ ਪੁਲਿਸ ਬੁਲਾ ਕੇ ਤੇ ਮੈਂ ਪਹਿਲਾਂ ਇਹਦੀ ਮੁਹੰਸੀ ਜੀ ਆ ਗਏ ਉਹ 900 ਜਿਹੜੀਆਂ ਸੀਗੀਆਂ ਹਾਂਜੀ ਉਹ 200 ਸੌ ਬੈਠੇ ਦੋ ਜਣੇ ਬੈਠੇ ਆ ਹਾਂ ਮੁੰਡੇ ਨੂੰ ਬਾਕੀ ਮੁੰਡੇ ਨੂੰ ਫੋਨ ਆਇਆ ਨਹੀਂ ਹਾਂ ਮੁੰਡਾ ਕਹਿੰਦਾ ਮੈਂ ਥੋੜਾ ਕੰਮ ਤੇ ਆ ਰਿਹਾ ਮੁੰਡਾ ਆ ਰਿਹਾ ਠੀਕ ਹੈ ਬਾਕੀ ਜਿਹੜੇ ਨੂੰ ਦੇ ਉਹਨੇ ਆਪਣੇ ਪਿੰਡੋਂ ਵੀ ਸੱਜਿਆ ਜਦੋਂ ਜਣੇ ਨੋ ਨੇ ਉਹਨਾਂ ਦੇ ਘਰਾਂ ਚੋਂ ਹੀ ਹਾਂਜੀ ਹਾਂਜੀ ਅੱਛਾ ਉਹ ਵੀ ਆ ਰਹੇ ਉਹਨਾਂ ਨਾਲ ਗੋਸਤ ਘਰਾਂ ਚੋਂ ਆ ਕੇ ਕਰਦੇ ਆ ਨਹੀਂ ਮੈਂ ਉਹ ਕਹਿੰਦੇ ਸਾਡੇ ਪਿੰਡੋਂ ਹੀ ਮੋਟਰ ਬੰਦੀ ਹੈ ਜੀ ਅੱਛਾ ਮੋਟਰ ਬੰਦੀ ਮੋਟਰ ਬੰਦੀ ਠੀਕ ਹੈ ਠੀਕ ਹੈ ਇਧਰ ਬਰਾਂਡੇ 'ਚ ਆ ਕੇ ਬੋਰਥਾ ਲਿਆ ਕਿਉਂ ਇਧਰ ਬਰਾਂਡੇ ਦੀ ਬ ਪਹਿਲਾਂ ਉਹਨਾਂ ਨੂੰ ਨੌ ਸਾਸ ਨੇ ਬੁਲਾਇਆ ਠੀਕ ਹੈ ਠੀਕ ਹੈ ਬਾਕੀ ਰਾਸ ਜ਼ਿਆਦਾ ਬਾਕੀਆਂ ਨੂੰ ਬਾਅਦ ਚ ਦੇਖਾਂਗੇ ਪਹਿਲਾਂ ਉਹਨਾਂ ਦਾ ਤੋਰੀਆ ਨਵੇੜ ਕੇ ਇਹਨਾਂ ਦਾ ਨਵੇੜੀਆ ਪਹਿਲਾਂ ਆਜਾ ਸਸਿਕਲ ਬੈਂਜੀ ਬੈਠ ਕੋ ਨੋਰਾ ਨਹੀਂ ਬੁਲਾਈ ਆਂਦੇ ਆ ਜੀ ਨਾਲ ਨਹੀਂ ਸੀ ਬੈਠੇ ਇਹਨਾਂ ਦੇ ਹਾਂ ਬੈਠੇ ਆਂਦੇ 12 ਵਜਰ ਨੂੰ ਕੈਂਜੀ ਨੋ ਬੋਲੀ ਤਾਂ ਨਹੀਂ ਦੋ ਤਿੰਨ ਦਿਨਾਂ ਚ ਕੋਈ ਨਹੀਂ ਜੀ ਕੋਈ ਗੱਲ ਨਹੀਂ ਹੋਈਗੀ ਤੁੰ ਪਰ ਭੈੜਾ ਭੈਣਾ ਦਾ ਚਾਕ ਦੀ ਸਸਿਕਲ ਸਸਿਕਲ ਪਾਓ ਤੁਸੀਂ ਪਾਓ ਅਸੀਂ ਕਾ ਬੈਠੋ ਬੈਠੋ ਮਨਜੀ ਜੀ ਕੁਰਸੀ ਦਿਓ ਇਧਰ ਆਜੋ ਤੁਸੀਂ ਮੈਂ ਜੀ ਆਜੋ ਬੈਠੋ ਇਧਰ ਕਾ ਇਧਰ ਆਜੋ ਜੀ ਆਜੋ ਬੈਠੋ ਹੋਰ ਵੀ ਪਰ ਠੀਕ ਹੈ ਹਾਂਜੀ ਠੀਕ ਹੈ ਜੀ ਤੇ ਬ੍ਰਦਰ ਹੈ ਤੁਹਾਡੇ ਨਹੀਂ ਜੀ ਇਹ ਤਾਂ ਕਰਾਂ ਚੋ ਕਰਾਂ ਚੋ ਹਾਂਜੀ ਇਹ ਬ੍ਰਦਰ ਨਹੀਂ ਜੀ ਇਹ ਤਾਂ ਕਰਾਂ ਚੋ ਹੈ ਸਰ ਅੱਛਾ ਭਰਾ ਹੈ ਨਹੀਂ ਸাকা ਕੋਈ ਨਹੀਂ ਹੈਗੇ ਅੱਜ ਦੋ ਆ ਭਰਾ ਮੇਰੇ ਦੋ ਤੀਜੇ ਤੋਂ ਭਰਾ ਹੈ ਵੀ ਆਏ ਦੋਨੋਂ ਪਰਾ? ਹਾਂਜੀ ਵੀ ਆਏ ਆ ਜੀ। ਉਹਨਾਂ ਨੂੰ ਵੀ ਬੁਲਾ ਲੈਣਾ ਸੀ ਫਿਰ ਜਦੋਂ ਬੁਲਾਇਆ ਸੀ। ਉਹ ਤਾਂ ਕੰਮ 'ਚ ਬੀਜੀ ਹੋ ਤਾਂ ਕਰਕੇ ਨਹੀਂ ਆਏ। ਅੱਛਾ ਇਹ ਵਿਲੇ ਬਚਾਰੇ। ਨਹੀਂ ਕਿਤੇ ਜਾਣਾ ਆਉਣਾ ਹੁੰਦਾ ਮੇਰੇ ਨਾਲ ਹੀ ਜਾਂਦੇ। ਖਾਣੇ ਦਰਬਾਰੇ ਸਾਰੇ ਸੀ। ਹਾਂਜੀ ਇਹ ਹੀ ਜਾਂਦੇ ਆ। ਅੱਛਾ ਨਹੀਂ ਤੇਰੇ ਨਾਲ ਮਤਲਬ ਹੋਰ ਵੀ ਰਹਿੰਦਾ ਗਲੇਸ਼ ਕਿਤੇ? ਹੋਰ ਤਾਂ ਬਸ ਜੀ, ਉੱਚੀ ਨਾ ਤੂੰ ਹੋਰ ਬਥੇਰਾ ਸਾਡੇ ਕੰਦੇਸ ਰਹਿੰਦਾ। ਕਲੇਸ ਕਰਕੇ ਤਾਂ ਅਜੇ ਇੱਥੇ ਆਏ ਆ। ਇਹ ਕਲੇਸ ਕਰਕੇ ਇੱਥੇ ਨਹੀਂ ਆਏਗੇ ਕੰਪਲੀਟ ਥੋੜੀ ਜੀ ਸਾਡਾ ਫਰਜ਼ ਸੀਗਾ ਪੀਬਲ ਸਦਣਾ। ਤੁਹਾਡੇ ਸੱਸ ਨੂੰ ਬੁਲਾ ਲਿਆ ਸੀਗਾ ਉਹਦੇ। ਹਾਂਜੀ। ਇਹਨਾਂ ਨੂੰ ਤੁਸੀਂ ਕਿਹਾ ਸੀ ਬੁਲਾ ਕੇ ਪੁੱਛੋ ਉਹਨਾਂ ਨੂੰ ਬੁਲਾ ਕੇ ਪੁੱਛ ਲਿਆ ਸੀਗਾ ਜਿਹੜੀਆਂ ਚੀਜ਼ਾਂ ਤੁਸੀਂ ਆਖੀਆਂ ਨਾ ਉਦੋਂ। ਹਾਂਜੀ। ਉਹ ਗੱਲਬਾਤ ਇਹਨਾਂ ਨਾਲ ਕਰ ਲਈ ਸੀ ਸਾਰੀ ਮੈਂ। ਵੀਰ ਜੀ ਗੱਲਾਂ ਬਣਾਉਂਦੀ ਰਹਿੰਦੀਆਂ ਮੇਰੇ ਚਤੋਂ ਪੈ ਰਹੇ। ਨਹੀਂ ਗੱਲਾਂ ਆਪਾਂ ਕਰਦੇ ਆ ਉਹੀ ਗੱਲ ਕਰਦੇ ਆ ਸਾਰੀ ਕੋਈ ਗੱਲ ਨਹੀਂ। ਇਹ ਤੁਹਾਡੇ ਕੋਈ ਚਾਚੇ ਤਾਏ ਦੇ ਮੁੰਡੇ ਆ ਜਾਂ ਕੀ ਐ ਇਹ ਪਿੰਡੋਂ। ਨਹੀਂ ਜੀ ਨਹੀਂ ਘਰਾਂ ਚੋਂ ਹੀ ਆਂ ਜੀ। ਨਹੀਂ ਮੈਂ ਤਾਂ ਕੁੜੀਆਂ ਦਾ ਚ ਸਕਿਆਂ ਦੇ ਘਰ ਹੈ ਨਹੀਂ ਪਿੰਡ ਇਹ ਮੁੰਡਾ ਭਰਾ ਲੱਗਦਾ ਜੀ ਪਿੰਡ ਚੋਂ ਪਿੰਡ ਪਿੰਡ ਚੋਂ ਚਾਚੇ ਤਾਇਆ ਚੋਂ ਨਹੀਂ ਪਿੰਡ ਚੋਂ ਪਿੰਡ ਚੋਂ ਹੀ ਨੋਟਕੀ ਕੰਮ ਕੀ ਕਰਦੇ ਅਸੀਂ ਬਸ ਆਹ ਕੋਟ ਕਟੇਰੀਆਂ ਦੇ ਕੇ ਅਸੀਂ ਨਿਵੇੜਦੇ ਹਾਂ ਪਿੰਡ ਦੇ ਵਿੱਚੋਂ ਤੁਹਾਨੂੰ ਸਾਰੇ ਪਿੰਡ ਦੇ ਵਿੱਚ ਜਿੰਮੇਵਾਰੀ ਤੁਹਾਡੇ ਕੋਲੇ ਆ ਸਾਰੇ ਹਾਂਜੀ ਹਾਂਜੀ ਮੁੰਡੇ ਨੂੰ ਤੰਗ ਬਹੁਤ ਕਰਦੇ ਨੇ ਨਹੀਂ ਮੋਤ ਪਰ ਮੈਂ ਤਾਂ ਇੱਕ ਨੰਬਰ ਲੈ ਕੇ ਕਾਲ ਕੀਤੀ ਸੀ ਉਹ ਤੇ ਫੋਟਾ ਨੰਬਰ ਤਾਂ ਨਹੀਂ ਸੀ ਮੇਰੇ ਖਿਆਲ ਚ ਸਸਿਗਾ ਚਲੋ ਕੋਈ ਗੱਲ ਨਹੀਂ ਮੈਂ ਕੀ ਲੈਣਾ ਉਸ ਗੱਲ ਤੋਂ ਬੁਲਾਇਆ ਥੋਨਾਂ ਨੇ ਮੈਨੂੰ ਇਸ ਵਾਸਤੇ ਉਸ ਗੱਲ ਨਾਲ ਚਲੋ ਮੈਨੂੰ ਤਾਂ ਨਿਬੜਿਆ ਚਾਹੀਦਾ ਸਾਡੇ ਕੋਲ ਤਾਂ ਇਹ ਵੀ ਜੇ ਕਲੇਸ਼ ਨਿਬੜ ਕੇ ਜਾਊਗਾ ਨਾ ਤਾਂ ਸਾਡੇ ਵਾਤੇ ਉਹ ਖੁਸ਼ੀ ਦੀ ਗੱਲ ਹੈ ਕਿ ਪਰਿਵਾਰ ਚੰਗਾ ਬਸਦਾ ਰਹੂਗਾ ਮੁੰਸ਼ੀ ਜੀ ਇਹਦੇ ਘਰ ਵਾਲਿਆਂ ਨੇ ਬੀਬਾ ਤੇ ਕਿੱਥੇ ਆਓ ਆਇਆ ਸੀਗਾ ਫੋਨ ਜਿਉਂ ਉਹਨਾਂ ਨੂੰ ਅੱਛੇ ਤੇ ਕੰਮ ਚਾ ਮੈਂ ਕਹਿੰਦਾ ਆਉਣਾ ਮੈਂ ਕਹਿੰਦਾ ਕੰਮ ਤਾਂ ਸੋ ਤੋਂ ਟਾਈਮ ਦਿੱਤਾ ਹੋਇਆ ਹੈ ਕੰਮ ਟਾਈਮ ਤੇ ਪਹੁੰਚੋ ਕੋਈ ਗੱਲ ਨਹੀਂ ਮੈਂ ਦੁਬਾਰਾ ਲਾ ਲੈਣਾ ਤੁਹਾਨੂੰ ਹਾਂ ਇੱਕ ਮਿੰਟ ਹੋਰ ਹੈ ਬੀਬਾ ਤੁਹਾਡੇ ਮੁੰਡੇ ਨੂੰ ਭੈਣ ਜੀ ਪਤਾ ਨਹੀਂ ਮੈਂ ਤਾਂ ਪਤਾ ਨਹੀਂ ਜੀ ਤੁਸੀਂ ਫੋਨ ਕੀਤਾ ਹੁਣ ਮੈਨੂੰ ਤਾਂ ਕੋਈ ਗੱਲ ਹੀ ਨਹੀਂ ਹੋਈ ਮੈਂ ਤਾਂ ਮੁੰਡੇ ਨਾਲ ਮੁੰਡਾ ਤਾਂ ਕੰਮ ਤੇ ਗਿਆ ਵਸਵੇਰ ਦਾ ਤੁਹਾਨੂੰ ਨਹੀਂ ਪਤਾ ਨਾ ਜੀ ਜੇ ਬੱ ਤੇਰੇ ਨਾਲ ਕੋਈ ਗੱਲ ਹੋਈ ਤੇਰੇ ਘਰ ਵਾਲੇ ਦੀ ਸਵੇਰ ਦੀ ਹੋਈ ਸੀ ਇੱਕ ਵਰਨਨ ਮੈਂ ਕਿਹਾ ਸੀ ਜਿਗਾ ਕਹਿੰਦਾ ਕਿ ਆ ਜਾਗੇ ਆ ਜਾਣਗੇ ਤਾਂ ਨਾਲ ਹੀ ਲੈ ਆਉਣਾ ਸੀ ਉਹਨੂੰ ਹੋ ਮੇਰੇ ਨਾਲ ਘੱਟ ਹੀ ਬਣਦੀ ਉਹ ਕਹਿੰਦਾ ਮੈਂ ਤਾਂ ਕੱਲਾ ਹਾਂ ਤੇਰੇ ਨਾਲ ਘੱਟ ਬਣਦੀ ਕਿ ਤੇਰੀ ਉਹਦੇ ਨਾਲ ਘੱਟ ਬਣਦੀ ਉਹਦੀ ਘੱਟ ਬਣਦੀ ਹੈ ਕਹਿੰਦੇ ਹਾਂ ਜੀ ਫਿਰ ਜੀ ਤੁਹਾਨੂੰ ਫੋਨ ਕਰਦਾ ਸੀ ਉਹ ਪਹੁੰਚ ਨਹੀਂ ਹੁੰਦਾ ਚਲਾਉਂਦਾ ਚਲਾਉਂਦਾ ਘੱਟ ਆ ਜੀ ਤੁਹਾਨੂੰ ਵਾਵਾ ਪਤਾ ਇਹਦੇ ਬਾਰੇ ਹਾਂ ਜੀ ਸਾਨੂੰ ਪਤਾ ਕੱਲ ਕਰੋ ਹਾਂ ਗੱਲ ਗੱਲ ਕਰ ਗੱਲ ਕਰ ਹਲੋ ਅੰਜੀ ਉਹ ਕਾਕੇ ਆਇਆ ਨਹੀਂ ਤੂੰ ਹੁਣ ਤੱਕ ਉਹ ਜਨਾਬ ਮੈਂ ਨਾ ਕੰਮ ਅਸੀਂ ਥੋੜਾ ਕੰਮ ਚਾਹਨਾ ਜੀ ਆਣਾ ਜੀ ਨਹੀਂ ਆ ਗਿਆ ਕੰਮ ਚ ਯਾਰ ਅਸੀਂ ਕਿਹੜਾ ਵੇਲੇ ਆ ਅਸੀਂ ਵੀ 100 ਮਸਲੇ ਨਿਬੇੜਨੇ ਆ ਉਹ ਜਨਾਬ ਮੈਂ ਦਿਹਾੜੀਦਾਰ ਵਾਲਾ ਬੰਦਾ ਥੋੜੇ ਕੰਮ ਚ ਕਰਦਾ ਅਸੀਂ ਵੀ ਦਿਹਾੜੀਦਾਰੀ ਆ ਯਾਰ ਸਾਡੀ ਵੀ ਦਿਹਾੜੀ ਹੁੰਦੀ ਹੈ ਠੀਕ ਹੈ ਇਹ ਵੱਖਰਾ ਵੀ ਤਨਖਾਹ ਦੇ ਰੂਪ ਚ ਮਿਲ ਜਾਂਦੀ ਹੈ ਤੇਰੀ ਮਾਤਾ ਆਈ ਬੈਠੀ ਤੇਰੇ ਘਰ ਦੀ ਆਈ ਬੈਠੀ ਐ ਇਹਨੇ ਬੰਦੇ ਬੁਲਾਇਆ ਪਿੰਡੋਂ ਨਾਲ ਦੋ ਪਤਾ ਤੈਨੂੰ ਨਾ ਜੀ ਨਾ ਮੈਨੂੰ ਨਹੀਂ ਪਤਾ ਜੀ ਉਹਾਂ ਦੀ ਮੇਰੇ ਨਾਲ ਗੱਲ ਹੋਈ ਹੈ ਆਂਦੀ ਕਿ ਪਤਾ ਸੀ ਇਹਨਾਂ ਨੇ ਤਾਂ ਦੁੱਖੀ ਕਰ ਮਾਰਿਆ ਉਹਨਾਂ ਜੀ ਆਉਂਦਾ ਮੈਂ ਆ ਯਾਰ ਜਲਦੀ ਆ ਤੇਰੇ ਆਇਆਂ ਗੱਲ ਬਣਨੀ ਹੈ ਠੀਕ ਹੈ ਨਾ ਠੀਕ ਆ फटाफट ਕਰ ਇਹਨੂੰ ਹੋਂ ਤਾਂ ਬਾਈ ਕਾਦਾ ਪਤਾ ਹੋਣਾ ਇਹਨੂੰ ਤਾਂ ਪਹਿਲਾਂ ਨਹੀਂ ਪਤਾ ਪਹਿਲਾਂ ਕੀ ਨਹੀਂ ਪਤਾ ਇਹਨੂੰ ਕਿਹੜਾ ਪਹਿਲਾਂ ਪਤਾ ਹੁੰਦਾ ਵੀ ਕੀ ਹੁੰਦਾ ਚਲ ਹੁਣ ਤਾਂ ਮੈਂ ਆਪਦੇ ਪੇਕੇ ਤੋਂ ਆਈ ਆ ਇਹਨੂੰ ਤਾਂ ਘਰੇ ਨਹੀਂ ਫਿਰਦੇ ਨੂੰ ਪਤਾ ਹੁੰਦਾ ਵੀ ਕੀ ਹੋਈ ਜਾਂਦਾ ਅੱਛਾ ਪੇਕੇ ਚਲੀ ਗਈ ਸੀ ਤੂੰ ਪੇਕੇ ਤੋਂ ਹੀ ਆਈ ਆ ਪੇਕੇ ਤੋਂ ਨਾਲ ਹੀ ਆਏ ਆ ਮੇਰੇ ਤਾਂ ਹਿੰਦੂ ਲੈ ਕੇ ਹੀ ਸੋ ਘਰੇ ਮਤਲਬ ਦੀ ਬਬੂ ਕੀ ਵੀ ਕਰੇ ਕੀ ਹੋਈ ਜਾਂਦਾ ਮਰ ਲੋ ਘਰੇ ਨਾਲੇ ਤਾਂ ਉਹ ਖਰਾਬ ਕਰਦਾ ਪਿਆ ਗੋਲ ਹੁੰਦਾ ਤੇ ਉਤੋਂ ਜ਼ਿਆਦਾ ਮੇਰੀਆਂ ਗੱਲਾਂ ਇਹ ਬਣਾਉਂਦੀ ਰਹਿੰਦੀ ਆ ਫਟਪੁਗ ਤਾਂ ਹਰੇਕ ਬੰਦਾ ਇਹਦੇ ਕੋਲ ਪਕਾ ਲੱਗਦੇ ਵੀ ਕੋਈ ਲੈਂਟ ਹੁੰਦੀ ਆ ਪੈ ਗੈ ਇੰਨਾ ਜ਼ਿਆਦਾ ਲਾਉਂਦਾ ਵੀ ਉਹ ਖੱਜਲ ਖਰਾਬ ਕਰ ਦੇ ਤਾਂ ਉਹਦਾ ਸਟੈਂਡ ਲੈ ਜਾਂਦੀ ਹਰੇਕ ਗੱਲ ਨਹੀਂ ਨਹੀਂ ਉਹਦਾ ਕੋਈ ਸਟੈਂਡ ਨਹੀਂ ਲਿਆ ਸੀ ਇਹਨਾਂ ਨੇ ਇਹ ਜਦੋਂ ਤੁਸੀਂ ਆਏ ਆ ਮੈਂ ਬੁਲਾਇਆ ਸੀਗਾ ਉਦੋਂ ਬਾਅਦ ਚਲੀ ਗਈ ਸੀ ਇਹ ਦੇਖ ਕੇ ਉਹ ਦੀ ਮਗਰੋਂ ਗਈ ਹੈ ਜੀ ਅੱਛਾ ਹਾਂ ਤੁਸੀਂ ਮੈਨੂੰ ਬੁਲਾਇਆ ਇੰਤਰ ਨੂੰ ਤੇ ਫਿਰ ਆਪੇ ਕਰਾਇਆ ਮੈਂ ਆਥੇ ਮੇਰੇ ਦੇ ਨਾਲ ਆਉਟ ਹਾਂ ਤੁਸੀਂ ਕਿਹਾ ਜੀ ਹਾਂ ਕੋਈ ਤਰ੍ਹਾਂ ਰੈਫਰ ਹੋਈ ਹੈ ਤੁਹਾਨੂੰ ਕਸਾ ਬੁਲਾਇਆ ਮੈਂ ਦੁਵਾ ਕੇ ਪੁੱਛਿਆ ਮੈਂ ਕਹਿੰਦੀ ਕਿ ਕੀ ਗੱਲ ਹੈ ਤੁਸੀਂ ਮੈਨੂੰ ਕਦੇ ਵਾਸਤੇ ਬੁਲਾਇਆ ਹਾਂ ਤੁਸੀਂ ਕਹਿੰਦੇ ਨਾ ਰੈਫਰ ਬਿਲਕੁਲ ਬਿਲਕੁਲ ਜੀ ਹਾਂ ਲਿਖਾਇਆ ਸੀ ਇਹਨੇ ਦੇਖੋ ਕੰਪਲੇਂਟ ਦੇ ਕੇ ਗਈ ਸੀ ਇਹ ਹੁਣ ਤਾਂ ਇਹ ਦੱਸੋ ਫਿਰ ਇਹ ਕਾਹਦੇ ਤੇ ਲਿਖਾ ਕੇ ਗਈ ਰੈਫਰ ਕੀ ਗੱਲ ਮੈਂ ਤਾਂ ਇਸ ਗੱਲ ਦਾ ਹੀ ਨਹੀਂ ਪਤਾ ਜਾਂ ਤੁਸੀਂ ਮੈਨੂੰ ਤੰਗ ਕਰਦੇ ਆਂ ਤੁਹਾਨੂੰ ਦੱਸਿਆ ਜੀ ਇਹਨਾਂ ਨੇ ਸਾਰਾ ਮਾਤਾ ਜਿਹੜੀ ਬਹੁਤ ਜ਼ਿਆਦੇ ਤਾਂ ਨੇ ਪਰ ਜਾਣ ਕਰ ਦੇ ਦੇਖੋ ਜੇ ਜੇ ਤੁਸੀਂ ਮੌਤ ਪਰ ਬੰਦਿਆਂ ਚਾਉਂਦੇ ਉਹਨਾਂ ਨੂੰ ਤਾਂ ਫਿਰ ਮੇਰੇ ਖਿਆਲ ਚ ਮੈਨੂੰ ਆਹ ਗੱਲ ਚੰਗੀ ਲੱਗੀ ਨਹੀਂ ਥੋੜੀ ਵੀ ਬਾਤਾਂ ਬਹੁਤ ਤੰਗ ਕਰਦੀ ਆ ਤੁਹਾਨੂੰ ਪਿੰਡ ਬੈਠਿਆਂ ਨੂੰ ਕੀ ਪਤਾ ਲੱਗਿਆ ਵੀ ਮਾਤਾ ਤੰਗ ਕਰਦੀ ਆ ਹੋ ਸਕਦਾ ਉਹ ਤੰਗ ਕਰਦੀ ਹੋਵੇ ਸਾਨੂੰ ਦੱਸਿਆ ਜੀ ਪਤਾ ਲੱਗਦਾ ਹੀ ਰਹਿੰਦਾਗਾ ਤੁਹਾਨੂੰ ਕਿਉਂ ਦੱਸਿਆ ਆਹ ਦੇ ਭਰਾਵਾਂ ਨੂੰ ਦੱਸਿਆ ਤੂੰ ਉਹਨਾਂ ਨੂੰ ਵੀ ਪਤਾ ਸੀਗਾ ਨਹੀਂ ਦੱਸਿਆ ਉਹਨਾਂ ਨੂੰ ਵੀ ਮੇਰੇ ਸਾਥ ਸਨਾਹ ਰੌਲਾ ਚੱਲੀ ਜਾਂਦਾ ਮੇਰਾ ਉਹ ਮੈਨੂੰ ਮੈਂ ਨਹੀਂ ਇਹਨਾਂ ਦੱਸਿਆਗਾ ਮੈਂ ਉਹਨਾਂ ਨੂੰ ਨਹੀਂ ਮੈਂ ਦੱਸ ਨਹੀਂ ਹੁੰਦੀ ਘਰਦਿਆਂ ਨੂੰ ਉਹ ਤਾਂ ਅੱਡ ਵੈਡਾ ਅਗਲੇ ਉਹ ਮੇਰੇ ਕਿੱਥੇ ਸੁਣਦੇ ਨਾ ਇਹ ਮੁੰਨਾਂ ਉਹ ਤਾਂ ਅੱਡ ਅੱਡ ਹੈਗੇ ਆ ਪਰ ਭਰਾ ਆਜਾ ਦਾ ਨੇੜੇ ਹੁੰਦੇ ਆ ਕਿ ਆ ਪਿੰਡੋਂ ਜਿਹੜੇ ਬੰਦੇ ਸੱਦ ਲਏ ਜੇ ਸੱਦੇ ਸੀ ਪਿੰਡ ਵਾਲੇ ਵੀ ਫਿਰ ਨਾਲ ਭਰਾ ਵੀ ਸੱਦਣਾ ਸੀ ਇਕੱਦਾਂ ਤੇ ਪਿੰਡ ਵਾਲੇ ਜਿਹੜਾ ਕੋਈ ਮੇਰੇ ਨਾਲ ਤੁਰੂਗਾ ਜੇ ਮੈਨੂੰ ਗੰਦੀ ਜਾਂਦੇ ਜਿਹੜਾ ਗੰਦਾ ਹੀ ਤੁਰੂਗਾ ਮੇਰੇ ਨਾਲ ਚੰਗੇ ਥੋੜੂ ਤੁਰਨਗੇ ਮੇਰੇ ਨਾਲ ਅੱਛਾ ਮਤਲਬ ਕਿ ਤੂੰ ਐਕਸੈਪਟ ਕਰਦੀ ਏ ਇਸ ਗੱਲ ਨੂੰ ਵੀ ਹਾਂ ਤੇਰਾ ਜਿਵੇਂ ਮਾਤਾ ਨੇ ਦੱਸਿਆ ਦੇ ਤੇਰੇ ਸੱਸ ਨੇ ਦੱਸਿਆ ਤੇ ਜਦੋਂ ਗੱਲਾਂ ਬਣਾਈ ਜਾਂਦੀ ਆ ਰੌਟ ਮੇਰੀ ਲਿਖਾਈਏ ਤੁਸੀਂ ਉਹਨਾਂ ਤੋਂ ਸਵਾਲ ਕਰੋ ਇਹ ਗੱਲ ਨੂੰ ਉਹਨਾਂ ਤੇ ਸਵਾਲ ਕਰੂੰਗਾ ਬੀਬਾ ਜਿੱਦਿਆਂ ਉਹਨੂੰ ਕੱਲਿਆਂ ਨੂੰ ਬੁਲਾਇਆ ਨਾ ਤੈਨੂੰ ਪਤਾ ਹੈ ਉਸ ਗੱਲ ਦਾ ਤੈਨੂੰ ਫੋਨ ਵੀ ਕੀਤਾ ਉਹਦੇ ਬਾਅਦ ਦੇ ਵਿੱਚ ਕਿ ਤੇਰੀ ਸੱਸ ਨੂੰ ਬੁਲਾ ਲਿਆ ਉਹਦੇ ਨਾਲ ਗੱਲਬਾਤ ਕਰ ਲਈ ਅਸੀਂ ਜਿਹੜੀਆਂ ਤੂੰ ਗੱਲਾਂ ਆਖੀਆਂ ਵੀ ਉਹ ਕਹਿੰਦੀ ਆ ਤਾਂ ਬਗਾਨੇ ਬੰਦਿਆਂ ਨਾਲ ਗੱਲਾਂ ਮਾਰਦੀ ਆ ਤਾਂ ਬਗਾਨੇ ਬੰਦਿਆਂ ਨਾਲ ਜਾਂਦੀ ਆ ਫਲਾਣਾ ਕਰਦੀ ਉਹ ਮੈਂ ਇਹੀ ਮਾਰਦੀ ਹੋਣੀ ਆ ਗੱਲ ਅਸੀਂ ਤਾਂ ਕੋਈ ਨਾ ਮਾਰਦੇ ਤੀਜੇ ਕਿਦੋਂ ਗੱਲ ਬਣਾ ਕੇ ਬਹਿ ਜਾਂਦੀ ਹੈ ਨਹੀਂ ਤੀਜੇ ਤੂੰ ਚੰਗੀ ਆ ਤੂੰ ਇੰਨਿਆਂ ਦੇ ਵਿੱਚ ਤੂੰ ਐ ਕਹਿ ਕੇ ਗਈ ਚੰਗੀ ਮਾਰੀ ਦਾ ਤਾਂ ਹੋਣੀ ਪਤਾ ਲੱਗ ਗਿਆ ਮੇਰੇ ਨਾਲ ਨਾ ਕੋਈ ਆ ਗਿਆ ਤੇ ਤੇਰੇ ਨਾਲ ਤਾਂ ਦੋ ਬੈਠੇ ਬਰोबर ਆਈ ਮੇਰੇ ਨਾਲ ਕੀ ਪਤਾ ਤੂੰ ਵੀ ਆਵਦੀ ਜਵਾਨੀ ਪਹਿਰੇ ਚ ਕੀ ਨਹੀਂ ਕੀਤਾ ਮੇਰੀ ਜਵਾਨੀ ਪਹਿਰੇ ਨੂੰ ਤੂੰ ਕੀ ਪਰਖੇਗੀ ਪਹਿਲਾਂ ਤੇ ਥੋ ਆਪ ਦਾ ਮੈਨੂੰ ਤੇ ਮੈਂ ਤਾਂ ਕੀ ਹੈ ਨਹੀਂ ਮੇਰਾ ਟਲਖਾਈ ਕਰਕੇ ਨਹੀਂ ਮੈਂ ਉਹਦੇ ਜੁੰਡੇ ਲੈਣੇ ਸੀ ਫੜ ਹੁਣ ਤੇ ਮੈਂ ਇਹਨੂੰ ਇੱਥੇ ਕਕਾਉਣਾ ਸੀਗਾ ਮੇਰਾ ਪੁੱਤ ਸੀਗਾ ਗਉਆਂ ਵਰਗਾ ਜਿਹੜਾ ਇਹਨੇ ਵੈਲਪੂਨੇ ਪਾਤਾ ਵੈਲੀ ਬਣਾ ਕੇ ਤਰਤਾ ਇੱਕ ਮਿੰਟ ਬੱਸ ਕੀ ਪਾਉਣਾ ਨਹੀਂ ਸੀਗਾ ਹੈ ਹੁਣ ਵੀ ਇੱਕ ਵੇ ਇੱਕ ਥੋਡੇ ਥੋਡ ਤੁਹਾਨੂੰ ਵੇਖ ਵੇਖ ਲੈਚਨ ਮਾਰੇ ਕੀਤੇ ਆ ਮੈਂ ਕਿਹੜੀ ਗੱਲ ਦੀ ਮਾਰੀ ਚਾਹ ਚਾ ਕਰਨੇ ਆ ਬਸ ਬਸ ਲੱਗ ਗਿਆ ਨਾ ਪਤਾ ਆ ਗਈ ਨਾ ਗੱਲ ਨਿਕਲ ਕੇ ਪਹਿਲਾਂ ਤਾਂ ਇਹ ਦੱਸ ਮੈਂ ਤੈਨੂੰ ਕਿਸੇ ਨੇ ਇੰਨੀ ਈਸ ਕਹਿਆ ਤਾਂ ਮੇਰੀ ਗੱਲ ਸੁਣ ਵੀ ਬੱਬਾ ਧਿਆਨ ਨਾਲ ਹੁਣ ਹਾਂਜੀ ਤੈਨੂੰ ਕਿਸੇ ਨੇ ਇੰਨੀ ਮਾਤ ਨਹੀਂ ਦਿੱਤੀ ਵੀ ਤੂੰ ਬੈਠੀ ਕਿੱਥੇ ਆ ਨਹੀਂ ਬੈਠੀ ਤੇ ਚੱਲ ਹੈਗੀ ਐ ਮੈਂ ਮੈਨੂੰ ਵੀ ਪਤਾ ਤੇ ਤੂੰ ਮੇਰੇ ਸਾਹਮਣੇ ਨੇ ਕਹਿਣਾ ਹਟਦੀ ਉਹਨੂੰ ਪਹਿਲਾਂ ਇਹ ਸੋਚੋ ਵੀ ਜਦੋਂ ਕੁੜੀ ਵਿਆਹਦੇ ਆ ਨਾ ਉਦੋਂ ਮਾਂ ਪਿਓ ਭੈਣ ਭਰਾ ਇਹ ਗੱਲ ਕਹਿੰਦੇ ਵੀ ਸਾਡੀ ਕੁੜੀ ਨੂੰ ਆਪਦੀ ਧੀ ਬਣਾ ਕੇ ਰੱਖਿਓ ਧੀ ਜੁੰਡੇ ਨਹੀਂ ਤਾਂ ਮੈਨੂੰ ਬਣਾ ਮੈਨੂੰ ਬਣਾਇਆ ਹੀ ਨਹੀਂ ਧੀ ਇਹਨਾਂ ਨੇ ਤਾਂ ਇਹ ਜ ਇਹ ਬਹੁਤ ਕੁਸ ਕਰਦੀ ਆ ਤੁਹਾਡੇ ਸਾਹਮਣੇ ਭਲੀ ਮਾਨਸ ਬੰਦੀ ਆ ਇਹ ਅੱਛਾ ਹਾਂ ਬਥੇਰਾ ਕੁਸ ਕਰਦੀ ਆ ਇਹ ਤੇ ਫਿਰ ਉਹ ਤਾਂ ਸ਼ਿਕਾਇਤ ਕਰਕੇ ਨਹੀਂ ਗਈ ਸ਼ਿਕਾਇਤ ਤਾਂ ਤੂੰ ਕਰਕੇ ਗਈ ਆ ਤੇ ਕਰਨੀ ਸੀ ਮੈਂ ਜਦੋਂ ਮੈਨੂੰ ਤੰਗ ਕਰਦੇ ਆ ਮੈਨੂੰ ਤਾਂ ਕਹਿ ਦਿੰਦੇ ਹੋ ਕਿ ਤੈਨੂੰ ਤਪਾਜ ਚੱਲ ਇੱਕ ਮਿੰਟ ਚੁੱਪ ਕਰ ਉਹ ਮੁਰਸ਼ਿ ਜੀ ਆਉਂਦਾ ਕਿ ਨਹੀਂ ਆਉਂਦਾ ਉਹ ਲੈ ਆਓ ਜਿੱਥੇ ਹੈਗਾ ਤਕਰੀਸ ਕੇ ਲੈ ਆਓ ਉਹਨੂੰ ਫਿਰ ਬਾਂਦਰ ਜਾਨੂ ਉਹਨੂੰ ਪਤਾ ਨਹੀਂ ਕਿ ਵੀ ਮਾਂ ਉੱਥੇ ਬੈਠੀ ਘਰ ਵਾਲੀ ਉੱਥੇ ਬੈਠੀ ਨਾਲ ਬੰਦੇ ਦੋ ਲਿਆਈ ਬੈਠੀ ਪੇਕਿਆ ਤੋਂ ਉਹਨੂੰ ਪਤਾ ਹੀ ਨਹੀਂ ਵੀ ਮੇਰੀ ਜਨਾਨੀ ਤੇ ਮੇਰੀ ਮਾਂ ਉੱਥੇ ਠਾਣੇ ਬੈਠੀਆਂ ਬੋਲੀ ਸੰਲੀ ਨਾਲ ਆਇਓ दुखी होया बंदा बोलदा ही है साहब दुखी ज्यादा सवाल नहीं देना बाई जी मैं बोल दी बहुत कुछ करते हैं मेरे नाल पीपा बोली तेरी माड़ी है चलो ठीक है घर वाला तेरा आ लेने दे वो भी पंचायत बेटी यार थोड़े दिन दी उधर सब गुस्से हो ਜਾਂਦੇ ਤੇਰ ਤੂੰ ਹੈ ਕਿ ਭਜਦਾ ਹੁਣ ਪੁੱਛੋ ਸੀ ਉਹ ਹੈਲੋ ਕਿੱਥੇ ਆ ਯਾਰ ਤੂੰ ਆ ਜਾ ਜੀ ਆ ਤੇ ਥਾਣੇ ਦੇ ਬਾਹਰ ਚ ਹੈ ਥਾਣੇ ਦੇ ਬਾਹਰ ਚ ਹੁਣ ਬਾਹਰ ਬੈਂਡ ਬਾਜਣ ਵਾਲੇ ਭੇਜਿਆ ਤੈਨੂੰ ਲੈਣ ਵਾਸਤੇ ਲੱਗਦਾ ਜੀ ਤੂੰ ਚੱਕ ਕੇ ਲੈ ਆਣਾ ਕੋਈ ਬੈਣੀ ਆਉਂਦਾ ਹੈ ਸਰ ਬੰਦੇ ਨੂੰ ਕਹਦਾ ਵੀ ਤੇਰੀ ਮਾਂ ਆ ਹੀ ਬੈਠੇ ਘਰ ਵਾਲੀ ਆ ਹੀ ਬੈਠੇ ਤੂੰ ਬਾਹਰ ਆ ਕੇ ਮੈਂ ਬਾਹਰ ਆ ਜੀ ਬੈਂਡ ਬਾਜਣ ਵਾਲੇ ਆ ਆ ਗਿਆ ਰੇ ਜਨਾਬ ਸਸੀ ਕਾਲ ਜਨਾਬ ਇਹ ਕੋਲ ਤਾਂ ਪਹਿਲਾਂ ਹੀ ਖੜਾ ਹੋਇਆ ਹੋਇਆ ਉਹੀ ਬੰਦਾ ਈ ਹੈ ਸਸੀ ਕਾਲ ਪਛਾਨ ਲਿਆ ਜੀ ਕੋਈ ਤਾਂ ਉਹਦੇ ਮਾਤਾ ਤੋਂ ਪਹਿਲਾਂ ਆਇਆ ਸੀਗਾ ਮਾਤਾ ਤੋਂ ਪਹਿਲਾਂ ਤੇ ਆਕੇ ਗਿਆ ਜੀ ਉਹ ਤੋਂ ਉਹਦੇ ਮਾਤਾ ਨੂੰ ਮਿਲਿਆ ਨਹੀਂ ਨਹੀਂ ਜੀ ਮੈਂ ਨਹੀਂ ਮਿਲਿਆ ਜੀ ਮੈਨੂੰ ਪਤਾ ਹੀ ਨਹੀਂ ਇਹਨੂੰ ਪਤਾ ਲੱਗੇ ਵੀ ਇਹ ਦੁਨੀਆ 'ਚ ਰਹਿੰਦਾ ਤਾਂ ਫੇਰ ਹੀ ਐ ਇੱਧਰ ਆ ਪਹਿਲਾਂ ਹਾਂਜੀ ਇੱਥੇ ਹੋ ਮੇਰੇ ਸਾਹਮਣੇ ਮੇਰੇ ਮਗਰ ਕੀ ਰੱਖਿਆ ਇੱਥੇ ਹੋ ਸਾਹਮਣੇ ਪਤਾ ਲੱਗੇ ਮੜਾ ਜਾ ਮੈਂ ਪਹਿਲਾਂ ਵੇਖ ਤਾਂ ਲਵਾਂ ਵੀ ਥੋੜਾ ਹੱਥ ਦਬ ਕੇ ਹੋ ਜਾਏ ਤੇ ਤੂੰ ਉੱਦਦੇ ਜਦ ਤੇਰੀ ਮਾਂ ਨੂੰ ਬੁਲਾਇਆ ਸੀਗਾ ਨੂੰ ਭੈਣ ਜੀ ਨੂੰ ਬੁਲਾਇਆ ਸੀ ਜੀ ਤੇਰੇ ਘਰ ਵਾਲੀ ਦੀ ਕੰਪਲੇਂਟ ਤੇ ਤੇ ਉਦੋਂ ਪਹਿਲਾਂ ਤੂੰ ਸੀਗਾ ਮੇਰੇ ਕੋਲ ਤੈਨੂੰ ਪਤਾ ਨਹੀਂ ਲੱਗਾ ਮਾਤਾ ਨੂੰ ਮਿਲਣੇ ਨੇ ਪਰ ਤੂੰ ਉਦੋਂ ਸਰ ਮੈਂ ਤਾਂ ਸ਼ਰਟ ਥੱਲੇ ਉੱਦ ਗਿਆ ਜੀ ਉਦੋਂ ਸ਼ਰਟ ਵਾਲੇ ਪਾਸੇ ਬੈਠਾ ਸੀਗਾ ਜੀ ਮੈਨੂੰ ਨਹੀਂ ਪਤਾ ਮੇਰੀ ਮਾਂ ਤੁਸੀਂ ਕੀ ਜੀ ਕਾਦੀ ਪੀਚੀ ਦੇ ਵਿੱਚ ਜਨਾਬ ਛੋਟੀ ਬਾਰੀ ਵਾਲੇ ਪਾਸੇ ਬੈਠਾ ਸੀ ਹਾਂ ਛੋਟੀ ਬਾਰੀ ਵਾਲੇ ਪਾਸੇ ਮੱਚੀ ਜੀ ਉਧਰ ਦੀ ਕਿਉਂ ਬੰਦੇ ਵੜਨ ਦਿੰਨੇ ਹੁੰਨੇ ਆ ਤੁਸੀਂ ਤੁਹਾਨੂੰ ਕਿੰਨੇ ਵਾਰੀ ਕਿਹਾ ਵੀ ਉਹ ਰਸਤਾ ਪਬਲਿਕ ਦਾ ਪਹਿਲਾਂ ਹੀ ਟਿਕਦਾ ਹੁੰਦਾ ਹੁੰਦਾ ਸੀ ਜੀ ਕੀ ਕਰੀਏ ਦੱਸੋ ਹੁਣ ਇਹੋ ਸਾਰਿਆਂ ਨੂੰ ਪਤਾ ਕਿ ਮੇਨ ਗੇਟ ਤੋਂ ਆਓ ਸਾਹਮਣੇ ਪਿੱਪਲ ਥੱਲੇ ਬੋੜ ਥੱਲੇ ਬੈਠੋ ਉਥੋਂ ਐਂਟਰੀ ਕਰੋ ਇਹ ਨੂੰ ਮਸਾ ਤਾਂ ਤੁਹਾਡੇ ਕੋਲ ਪਹੁੰਚਦਾ ਕੀਤਾ ਜੀ ਤੁਹਾਨੂੰ ਕਿਹਾ ਵੀ ਉਧਰ ਤੁਸੀਂ ਵਾਪਸੇ ਹਾਂ ਵਾਹ ਜੁਤਰੀ ਜੀ ਵਾਹ ਹੀ ਮਾਦਨ ਯਾਰ ਤੈਨੂੰ ਵੱਡਾ ਗੇਟ ਨਹੀਂ ਦਿਸਿਆ ਉੱਤੇ ਕੋਈ ਜਨਾਬ ਪਤਾ ਨਹੀਂ ਲੱਗਿਆ ਜੀ ਉਹਦੇ ਬਾਦ ਘਾੜ ਕੀ ਯਾਰ ਬਾਦ ਘਾੜ ਆਹ ਬਾਦ ਘਾੜ ਤਾਂ ਸਾਂਭ ਲੈ ਪਹਿਲਾਂ ਤੇਰੀ ਦੂਜੀ ਬਾਦ ਘਾੜ ਤੂੰ ਫਰਮਾਇਸ਼ਾਂ 4 ਸਾਲ ਹੋ ਗਏ ਮੇਰੇ ਐਂ ਕੰਜਰ ਕਲੇਸ਼ ਚੱਲਦਾ ਐਂ ਕੰਜਰ ਕਲੇਸ਼ ਇਸੇ ਅੱਕ ਦਾ ਮਾਂ ਮੈਂ ਪੀਨਾ ਦਾਰੂ ਅੱਛਾ ਇਹਨਾਂ ਨੇ ਪੀਨ ਲਾਇਆ ਦੋਨਾਂ ਨੇ ਲੜਾਈ ਦੇ ਇਹਨਾਂ ਨੇ ਨਹੀਂ ਇਹਨਾਂ ਨੇ ਬੋਤਲ ਫੜਾਈ ਤੇ ਨੂੰ ਲੈ ਕੇ ਵੀ ਤੂੰ ਬੋਤਲ ਪੀਤੇ ਅਸੀਂ ਲਾਤੀ ਕੀ ਕਰਾਂ ਕੀ ਜੀ ਜਦੋਂ ਜਾਂ ਨਾ ਕੰਜਰ ਕਲੇਸ਼ ਕਰੇ ਕੰਜਰ ਕਲੇਸ਼ ਦੱਸੋ ਕੀ ਕਰਾਂ ਅੱਛਾ ਨਹੀਂ ਕੰਜਰ ਕਲੇਸ਼ ਦਾ ਮਤਲਬ ਇਹ ਆ ਵੀ ਤੂੰ ਸ਼ਰਾਬ ਪੀ ਕੇ ਮਸਤ ਹੋ ਕੇ ਪਿਆਰ ਹੈ ਤੇ ਲੜੀ ਜਾਂਣਾ ਹਨਾ ਜੋ ਗੋਤਾ ਪੱਟੀ ਜਾਂਣ ਇੱਕ ਦੂਜੀ ਦੀਆਂ ਜਨਾਬ ਮੇਰੀ ਗੱਲ ਤੋਂ ਉਧਰ ਹੋ ਜਾਂਣਾ ਮੇਰੀ ਮਾਂ ਨਹੀਂ ਹਟਦੀ ਇਧਰੋਂ ਇਹ ਨਹੀਂ ਹਟਦੀ ਦੱਸੋ ਕਿਧਰ ਕਿਵੇਂ ਕਰਾਂ ਹਾਂ ਮੈਨੂੰ ਕਹੀ ਚੱਲਿਆ ਕਰ ਉਹਨੂੰ ਨਾ ਤੋ ਕਿਆ ਕਰ ਚੰਗਾ ਹੁਣ ਵੀ ਇੰਨਿਆਂ ਦੇ ਸਾਹਮਣੇ ਮੈਨੂੰ ਤੈਨੂੰ ਐ ਪਤਾ ਤੇਰੇ ਪਿੱਛੋਂ ਕੀ ਚੱਲ ਰਿਹਾ ਹੈਗਾ ਤੈਨੂੰ ਕੋਈ ਖਬਰ ਹੈ ਕਿ ਤੇਰੇ ਘਰ ਦੀ ਨਾ ਹੁਣ ਮੈਂ ਤਾਂ ਤੜਕੇ ਜਾ ਵੜਦਾ ਜੀ ਦਿਹਾੜੀ ਤੇ ਤੂੰ ਮੈਨੂੰ ਦੇ ਜੁੰਦੇ ਆ ਦਿਹਾੜੀ ਤੇ ਮਨਸ਼ੀ ਜੀ ਵੇਖਿਆ ਨਾ ਬੁੱਟੇ ਉਹ ਦਿਹਾੜੀ ਤੇ ਕੀ ਜਾਂਦਾ ਇਹ ਦਿਹਾੜੀ ਭੰਨ ਕੇ ਤਾਂ ਤੂੰ ਠਾਣੇ ਬੈਠਾ ਰਿਹਾ ਵੀ ਸ਼ਰਾਬ ਸਸਤੀ ਕਰਾ ਦੇ ਦਿਹਾੜੀ ਲਾ ਕੇ ਨਹੀਂ ਦਿਹਾੜੀ ਲਾ ਕੇ ਆਉਂਦਾ ਜਮਾ ਨਹੀਂ ਕੁਸ ਨਹੀਂ ਦਿਹਾੜੀ ਲਾਉਂਦਾ ਬਾਈ ਜੀ ਪੋ दारू ਤਾਂ ਮੈਂ ਤੇਰੀ ਗੱਲ ਨਾਲ ਸਹਿਮਤ ਐ दारू ਵਾਸਤੇ ਸਾਡੇ ਕੋਲ ਜਿੱਦ ਨੇ ਇਹਦੀ ਕੰਪਲੇਟ ਸੀ ਥਾਣੇ ਇਹਦੀ ਕੰਪਲੇਟ ਸੀ ਤੁਹਾਨੂੰ ਪਤਾ ਹੈ ਨਾ ਇਹਨੇ ਕੁੜੀ ਨੇ ਕੰਪਲੀਟ ਕੀਤੀ ਆਪਦੀ ਸੱਸ ਤੇ ਵੀ ਮੇਰੀ ਸੱਸ ਮੈਨੂੰ ਮਾੜਾ ਕਹਿੰਦੀ ਐ ਮੇਰੇ ਤੇ ਇਲਜ਼ਾਮ ਲਾਉਂਦੀ ਐ ਇਹਦੀ ਕੰਪਲੇਟ ਸੀ ਇਹਨਾਂ ਨੂੰ ਕੱਲਿਆਂ ਨੂੰ ਬੁਲਾਇਆ ਸੀ ਭੈਣ ਜੀ ਹੋਰਾਂ ਨੂੰ ਇਹਨਾਂ ਨੂੰ ਬੁਲਾਇਆ ਤੇ ਇਹ ਉਦੋਂ ਮੇਰੇ ਕੋਲੇ ਦੋ ਤਿੰਨ ਜਣੇ ਹੀ ਸੀਗੇ ਪਹਿਲਾਂ ਮੂਰੇ ਇਹਨੂੰ ਸੱਦਿਆ ਮੈਂ ਕਿਹਾ ਚੱਲ ਨੋ ਸੱਸ ਵਾਲਾ ਮਸਲਾ ਮੈਂ ਮੁੰਚੀ ਜੀ ਨੂੰ ਕਿਹਾ ਮੈਂ ਕਿਹਾ ਮਾਤਾ ਨੂੰ ਉਹਨੂੰ ਬਾਅਦ ਚ ਬੁਲਾਵਾਂਗੇ ਕੁੜੀ ਦੀ ਸੱਸ ਨੂੰ ਪਹਿਲਾਂ ਮੈਂ ਕਿਹਾ ਕੋ ਇਹ ਜੀ ਰਮਲੀ ਜ ਮੈਂ ਕਿਉਂ ਉਹਨੂੰ ਬੁਲਾ ਲਵਾਂ ਪਹਿਲਾਂ ਇਹਨੂੰ ਬੁਲਾਏ ਉਦੋਂ ਹੀਰ ਹੋ ਰਹੀ ਛੜ ਕੇ ਪੈ ਗਿਆ ਸਾਡੇ ਨਾਲ ਸਾਨੂੰ ਕਹਿੰਦਾ ਜੀ ਆਖੇ ਅਗੇ ਦੇਸੀ ਦੂਸੀ ਪੀ ਲੈਂਦੇ ਹੁੰਦੇ ਸੀਗੇ ਆਹ ਹੁਣ ਜਿੱਦਾਂ ਦੇ ਬੰਦੇ ਜੇ ਮਰੇ ਆ ਉਹ ਤੇ ਉਦੋਂ ਦਾ ਅਖੇ ਦੇਸੀ ਪੀ ਉਹਨੂੰ ਜੀ ਨਹੀਂ ਕਰਦਾ ਪਹਿਲਾਂ ਥਾਣੇ ਆ ਕੇ ਕਹਿੰਦਾ ਦੇਸੀ ਪੀ ਲੈਂਦੇ ਸੀ ਦੇਸ਼ਕ ਮੈਂ ਉਦੋਂ ਹੀ ਫੜ ਕੇ ਪਿਠਾ ਲੈਂਦਾ ਵੀ ਦੇਸੀ ਵਾਲੇ ਫੜਾ ਕਿੱਥੇ ਇੱਕ ਪਾਸੇ ਤਾਂ ਸਰਕਾਰ ਦਾ ਚੱਲੀ ਜਾਂਦਾ ਯੋਧ ਨਸ਼ਾ ਵਿਰੋਧ ਅਸੀਂ ਤਾਂ ਚਿੱਟਾ ਖਤਮ ਕਰਨ ਦੇ ਲੱਗੇ ਹੋਏ ਆ ਤੇ ਇਹ ਬੰਦੇ ਜਿਹੜੇ ਸਾਡੇ ਕੋਲ ਉਹ ਫਰਮਾਇਸ਼ਾਂ ਲੈ ਕੇ ਆਉਂਦੇ ਵੀ ਦੇਸੀ ਅਸੀਂ ਹੁਣ ਬੰਦ ਕੀਤੀਆਂ ਮੈਂ ਉਦੋਂ ਕਹਦਾ ਪੱਠੀਆਂ ਫੜ ਹੰਦਾ 400 ਵਾਲੀ ਬੋਤਲ ਅਸੀਂ 650 ਦੀ ਵਿਕਦੀ ਹੈ। ਉਹ ਸਸਤੀ ਕਰਾਓ ਜੀ ਆ ਠੇਕੇਦਾਰਾ ਮੈਂ ਕਿਹਾ ਸਾਰਾ ਠੇਕਾ ਅਸੀਂ ਪੁਲਿਸ ਨੇ ਥੋੜੋ ਲੈ ਰੱਖਿਆ। ਇਹ ਨਿਕਲ ਗਿਆ ਇਹ ਤਾਂ ਮੈਨੂੰ ਤਾਂ ਹੁਣ ਮੁੰਛੀ ਜੀ ਨੂੰ ਦੱਸਿਆ ਉਹ ਉਹ ਛੋਟੀ ਉਹ bari ਆ ਪਿਛਲੇ ਪਾਸੇ ਸਾਡੀ। ਉਧਰ ਦੀ ਬੜਿਆ ਉਧਰ ਦੀ ਨਿਕਲ ਗਿਆ ਮਾਤਾ ਨੂੰ ਵੀ ਨਹੀਂ ਪਤਾ ਮੇਰਾ ਮੁੰਡਾ ਇੱਥੇ ਮੈਂ ਜਨਾਬ ਪਤਾ ਹੀ ਨਹੀਂ ਲੱਗਿਆ ਜੀ। ਤੂੰ ਦਿਹਾੜੀ ਤੋੜਤੀ ਹੁੰਦੇ ਹਨਾ ਸ਼ਰਾਬ ਸਸਤੀ ਕਰਾਉਣ ਦੇ ਮਾਰੇ ਨੇ। ਜਨਾਬ ਆਏ ਤਾਂ ਅਸੀਂ ਬੇਨਤੀ ਕਰ ਲਈ। ਮੈਨੂੰ ਐ ਨਹੀਂ ਸਮਝ ਆਉਂਦੀ ਵੀ ਜਿਹੜਾ ਜਿਹੜੇ ਬੰਦੇ ਤੋਂ ਆਪਦਾ ਰੋਜ਼ਗਾਰ ਆਪਦਾ ਕੰਮ ਨਹੀਂ ਸੰਭਿਆ ਜਾਂਦਾ। ਗ ਤੈਨੂੰ ਉੱਤੋਂ ਦੀ ਆ ਕੰਮ ਤੇਰੇ ਜਨਾਬ ਉਹੀ ਲੱਗਦਾ ਪਹਿਲਾਂ ਮੈਂ ਹੁਣ ਮੈਂ ਤੁਹਾਨੂੰ ਪਿੰਗੜਾਇਆ ਲੱਗਦਾ ਨਾ ਇਹ ਪਿੰਗਲੀ ਜੀ ਸੀ ਮੈਂ ਤਾਂ दारू ਨਾਲ ਆਇਆ ਸਾਰਾ ਕੁਝ ਅਰੇ दारू ਇਹਨਾਂ ਦੇ ਕੰਜਰ ਕਲੇਸ ਨੇ ਮਾਰਿਆ ਮੈਨੂੰ ਦਾਰੂ ਨਾਲ ਤੂੰ ਦਾਰੂ ਨਾਲ ਹੋਰ ਹੋ ਜਾ ਤੂੰ ਦਾਰੂ ਵਾਲੇ ਪਾਸੇ ਲੱਗਿਆ ਰਹਿ ਠੀਕ ਹੈ ਇੱਧਰ ਤੇਰੀ ਮਾਤਾ ਤੇ ਇਹਨੇ ਸ਼ਿਕਾਇਤ ਕਰਤੀ ਮਾਤਾ ਜਿਹੜੀਆਂ ਗੱਲਾਂ ਦੱਸ ਕੇ ਗਈਆਂ ਸਾਨੂੰ ਉਹ ਵੀ ਗੱਲਾਂ ਇੱਡੀਆ ਝੂਠੀਆਂ ਨਹੀਂ ਲੱਗੀਆਂ ਠੀਕ ਹੈ ਹੁਣ ਜੇ ਆ ਦੇਖਿਆ ਤਾਂ ਦੇਖ ਆਉਣਾ ਕੀਤੇ ਨਾ ਬਣਦਾ ਸੀ ਤੇਰੇ ਨਾਲ ਨਾ ਹਾਂਜੀ ਹਾਂਜੀ ਜੇ ਠਾਣੇ ਆਉਣਾ ਸੀ ਬੁਲਾਇਆ ਸੀ ਭੈਣਜੀ ਨੂੰ ਬੁਲਾਇਆ ਤੇਰੀ ਮਾਂ ਨੂੰ ਇਹਨੂੰ ਬੁਲਾਇਆ ਤੈਨੂੰ ਬੁਲਾਇਆ ਤੈਨੂੰ ਫੋਨ ਕੀਤਾ ਨਾ ਹਾਂਜੀ ਵੀ ਤੇਰੇ ਘਰ ਵਾਲੀ ਨੂੰ ਤੈਨੂੰ ਘਰੇ ਪਤਾ ਸੀ ਵੀ ਤੇਰੀ ਮਾਂ ਤੇ ਤੇਰੇ ਘਰ ਵਾਲੀ ਨੂੰ ਬੁਲਾਇਆ ਠਾਣੇ ਨਹੀਂ ਜੀ ਨਹੀਂ ਪਤਾ ਹਨਾ ਆ ਬੰਦਿਆਂ ਨੂੰ ਪਤਾ ਜਿਹੜੇ ਪਿੰਡੋਂ ਸੱਦੇ ਆ ਨਾ ਇਹਦੇ ਚਾਚੇ ਤਾਇਆ ਚੋਹਾਂ ਨਾ ਸਕੇ ਚੋ ਮੈਨੂੰ ਨਹੀਂ ਪਤਾ ਮੈਂ ਹਜੇ ਇਹ ਛੱਤਰ ਖਾਂਦੀ ਹੈ ਜੀ ਐਹੀਂ ਖਾਂਦੀ ਛੱਤਰ ਐ ਫਿਰ 76 ਤਾਂ ਵੱਜਦੇ ਨਹੀਂ ਹੁਣ ਤੇਰੇ ਕੋਲ 76000 ਖਾਂਦੀ ਆ ਗਲਤੀ ਪਹਿਲਾਂ ਤੇਰੀ ਆ ਜੇ ਤੂੰ ਕਮਾ ਕੇ ਉਹਨੂੰ ਕੁਝ ਘਰੇ ਲੈ ਆ ਕੇ ਨਾ ਦੇਂਗਾ ਤੇ ਜਨਾਨੀ ਕੀ ਕਰੂਗੀ ਵਿਚਾਰੀ ਤੁਹਾਨੂੰ ਵੀ ਇਹੇ ਬਦਲਣਾ ਜ਼ਰੂਰੀ ਜੰਨਾਗਾ ਉਹਦੇ ਵਿੱਚ ਕੰਜਰ ਕਲੇਸ਼ ਕੰਜਰ ਕਲੇਸ਼ ਜਦੋਂ ਉਜਾੜੇ ਜਾਣਾ ਕੰਜਰ ਕਲੇਸ਼ ਕੀ ਕਰਾਂ ਮੈਂ ਦੁਖੀ ਹੋ ਕੇ ਕਲੇਸ਼ ਤਾਂ ਜਾਂ ਹੁੰਦਾਗਾ ਮਗਾ ਮਰਨ ਖਤੇ ਦੀ ਮੌਤ ਇੱਕ ਗੱਲ ਦੱਸਦਾ ਛੋਟੇ ਵੀਰ ਤੈਨੂੰ ਮੈਂ ਮੇਰੀ ਪਿਆਰ ਨਾਲ ਗੱਲ ਸੁਣ ਮੈਨੂੰ ਤੇਰੇ ਘਰੇ ਕਲੇਸ਼ ਚੰਗਾ ਨਹੀਂ ਲੱਗਦਾ ਵੀ ਤੇਰੀ ਮਾਂ ਦਾ ਮੂੰਹ ਹੋਰ ਪਾਸੇ ਹੋਵੇ ਤੇਰੇ ਘਰ ਵਾਲੀ ਦਾ ਹੋਰ ਪਾਸੇ ਤੈਨੂੰ ਪਤਾ ਹੀ ਨਾ ਹੋਵੇ ਘਰੇ ਚੱਲੀ ਗਈ ਜਾਂਦਾ ਮੇਰੀ ਕੋਸ਼ਿਸ਼ ਹੈ ਕਿ ਘਰ ਵਸ ਜੇ ਪਰ ਵਸਣ ਦਾ ਮਤਲਬ ਕੀ ਹੁੰਦਾ ਮਾੜਾ ਮੋਟਾ ਜਦੋਂ ਉਹਦੀ ਕੇਅਰ ਕਰੇ ਇੱਕ ਜੀ ਜਦੋਂ ਦੂਜੇ ਨਵੇਂ ਪਰਿਵਾਰ ਦੇ ਵਿੱਚ ਜਾਂਦਾ ਨਾ ਕੁੜੀ ਜਦੋਂ ਵਿਆਹ ਤਾਂ ਭੈਣ ਜੀ ਆਪਾਂ ਸਮਝਦੇ ਨਾ ਇਹ ਗੱਲ ਵੀ ਜਦੋਂ ਬੂਟਾ ਇੱਥੋਂ ਪੱਟ ਕੇ ਉੱਥੇ ਲਾਉਨੇ ਨਾ ਦੂਜੀ ਥਾਂ ਤੇ ਇੱਕ ਵਾਰੀ ਪੱਤੇ ਕਮਲਾਉਂਦੇ ਆ ਉਹਦੇ ਦੁਬਾਰਾ ਹਰਾ ਹੁੰਦਾ ਉਹਨੂੰ ਹਰਾ ਕਰਨ ਵਾਸਤੇ ਮਿਹਨਤ ਕਰਨੀ ਪੈਂਦੀ ਹੈ ਤੇ ਮੈਨੂੰ ਤਾਂ ਲੱਗਦਾ ਕਮੀਆਂ ਤੇਰੇ ਚ ਨਾ ਰਹਿ ਗਈਆਂ ਉਹ ਜਿਹੜੀਆਂ ਮਾਤਾ ਗੱਲਾਂ ਦੱਸ ਕੇ ਗਈ ਆ ਉਹਦੇ ਨਹੀਂ ਭੈਣ ਜੀ ਜਦੋਂ ਰਿਸ਼ਤਾ ਹੋਇਆ ਤੇ ਵਿਚੋਲਾ ਕੌਣ ਸੀਗਾ ਇਹਨਾਂ ਦਾ ਮੇਰੇ ਪਿੰਡ ਦਾ ਹੀ ਸੀਦਾ ਕੋਈ ਹਾਂ ਤੇ ਉਹ ਆ ਕੇ ਘਰੇ ਆ ਗਿਆ ਤੇ ਕਹਿੰਦਾ ਮੈਂ ਤੇਰੇ ਮੁੰਡੇ ਨਾਲ ਮੇਰਾ ਰਿਸ਼ਤਾ ਕਰਾਵਾਂ ਹਾਂ ਮੈਂ ਕਿਹਾ ਭਾਈ ਮੇਰਾ ਮੁੰਡਾ ਵੇਖ ਲੈ ਅੱਜ ਇਹੋ ਜ ਆ ਕੰਮ ਕਰਦਾ ਹਾਂ ਤੇ ਉਹੋ ਜੀ ਸਾਨੂੰ ਅੱਗੇ ਭਾਲ ਨੇ ਸੁਧਾਰਨ ਬੰਦਾ ਸੀ ਜਿਆ ਇੱਕ ਖਚੋਲੇ ਵੀ ਕਈ ਤਰ੍ਹਾਂ ਦੇ ਇੱਕ ਖਚੋਲਾ ਵੀ ਚੱਕ ਮਜ਼ਾਈ ਸੀ ਜਿਹੜੇ ਨੇ ਸਾਡੇ ਨਾਲ ਮੱਥਾ ਲਵਾਤਾ ਇਹਦੇ ਨਾਲ ਇਹੋ ਜਿਹੀ ਕਿਉਂਕਿ ਮੱਥਾ ਲਵਾਤਾ ਅਸੀਂ ਤਾਂ ਇੰਨੀ ਜੁਗਰੇ ਹੈ ਨਹੀਂ ਸੀ ਮੈਂ ਤਾਂ 4 ਸਾਲ ਵਸ ਗਈ ਕੋਈ ਵਸਦੀ ਵੀ ਨਹੀਂ ਨਹੀਂ ਭੈਣੇ ਮੈਨੂੰ 35 ਸਾਲ ਹੋ ਗਏ ਆ ਥੋੜੇ ਸਾਡੇ ਤਾਂ ਥਾਣੇ ਤੇ ਕਰਾ ਦੇ ਕਿ ਮਾਂ ਮਾਂ ਇੱਕ ਮਿੰਟ ਇੱਕ ਮਿੰਟ ਭੈਣ ਜੀ ਇੱਕ ਮਿੰਟ 4 ਸਾਲ ਵਸ ਗਈ ਤੇਰੇ ਸਾਹ ਨਾਲ ਤੇਰੇ ਪੁੱਤ ਦਾ ਨਾ ਤੇ ਮੈਂ ਤਾਂ ਇੱਕ ਮਿੰਟ ਨਹੀਂ ਸੀ ਰਹਿਣਾ ਫੇਰ ਵੀ ਕੱਟੀ ਜਾਂਦੀ ਹੈ ਇੱਧਰ ਮੇਰਾ ਹੀ ਰਹਿੰਦੀ ਹੈ ਜਨਾਬ ਮੇਰੇ ਵੱਲੋਂ ਵੀ ਜੱਪ ਕਰ ਜਾ ਤੂੰ ਨਾ ਬੋਲਿਆ ਕਰ ਬੰਦੇ ਨੂੰ ਕਿਵੇਂ ਬੋਲੀਦਾ ਤੁਸੀਂ ਪੁਛੇ ਮੋਤਬਰ ਹਾਂ ਤੁਹਾਨੂੰ ਪਤਾ ਲੱਗਦਾ ਮਾੜਾ ਮੋੜਾ ਬੰਦੇ ਨੂੰ ਕਿਵੇਂ ਬੋਲੀਦਾ ਨਹੀਂ ਜੀ ਉਹੀ ਵੇਖੀ ਜਾਂਦੇ ਆ ਵੀ ਕਿਹੜੇ ਕਿਹਦੇ ਵੇਖਣੇ ਆਏ ਹੋ ਇਹ ਕਸੂਰ ਵੇਣੇ ਕਿਹਦੇ ਚ ਆ ਹੁਣ ਹਜੇ ਕਸੂਰ ਤੁਹਾਨੂੰ ਦੱਸਿਆ ਨਹੀਂ ਨੇ ਕਸੂਰ ਕਿਹਦੇ ਚ ਐ ਦੱਸਿਆ ਜੀ ਹੁਣ ਦੋਨੇ ਜਾਣੇ ਤਾਂ ਇਹਨੂੰ ਘੇਰੀ ਬੈਠਿਆ ਕੁੜੀ ਨੂੰ ਜੋ ਵੀ ਔਖਾ ਬੋਲਦਾ ਮਾਰ ਉਹ ਘੇਰਦਾ ਕਿਥੋਂ ਆ ਭਰਾਵਾ ਨਹੀਂ ਮਤਲਬ ਅਸਲ ਦੇ ਵਿੱਚ ਨਾ ਅਸਲ ਚ ਮੋਤਬਰ ਬੰਦਿਆਂ ਦਾ ਕੰਮ ਕੀ ਹੁੰਦਾ ਜਿਹੜੇ ਸਾਬ ਨਾਲ ਕੁੜੀ ਬੋਲੀ ਜਾਂਦੀ ਹੈ ਨਾ ਹੱਕ ਤੁਹਾਡਾ ਬਣਦਾ ਸੀ ਉਹਨੂੰ ਇਹ ਗੱਲ ਕਹਿਣ ਦਾ ਵੀ ਕੁੜੀਏ ਤੂੰ ਮੂੰਹ ਬੰਦ ਕਰ ਜ਼ੁਬਾਨ ਕਰ ਉਹਨੇ ਤੁਹਾਡੇ ਸਾਹਮਣ ਮਤਲਬ ਤੁਹਾਡੇ ਪਿੰਡ ਰਵਾਜ ਆ ਜਾਂ ਤੁਹਾਡੇ ਇਲਾਕੇ ਚ ਰਵਾਜ ਆ ਇਹ ਵੀ 4 ਸਾਲ ਵਸਦਿਆਂ ਨਹੀਂ ਜਦੋਂ ਇਹ ਕਮਲ ਕੁੱਤੇ ਲਾਉਂਦੇ ਰਹਿੰਦੇ ਦੋਨੇ ਮਾਂ ਪੁੱਤ ਆ ਪੀ ਕੇ ਡੱਕ ਕੇ ਪਾਸਾ ਮਾਰ ਕੇ ਪਿਆ ਰਹਿੰਦਾ ਤੇ ਉਹ ਰੋਟੀਆਂ ਪਾਲੀ ਜਾਂਦੀ ਰਹਿੰਦੀ ਮੈਂ ਕਿੱਧਰ ਜਾਵਾਂ ਥੋੜਾ ਬੋਲ ਇਹਨੂੰ ਵੀ ਪੁੱਛ ਲਓ ਵੀ ਪੰਜਾ ਲੈਂਦਾ ਸਵੇਰੇ 8-9 ਵਜੇ ਤਾਈਂ ਇਹ ਕਹਿੰਦਾ ਮੈਂ ਦਿਹਾੜੀਆਂ ਕਰਕੇ ਖਵਾਉਣਾ ਉਹਦੀ ਤਾਂ ਕਰਤੂਤ ਵੇਖ ਲਈ ਮੈਂ ਉਹਦਾ ਸ਼ਰਾਬਸੰਸਤੀ ਕਰਾਉਣਾ ਤੇ ਸਾਡੇ ਕੋਲ ਆ ਕੇ ਗਿਆ ਮੈਨੂੰ ਤਾਂ ਹੁਣ ਪਤਾ ਲੱਗਿਆ ਵੀ ਆਹ ਸ਼ਖਸ ਹੈ ਉਹ ਜੋ ਮੈਂ ਰਸੋਈ ਚ ਵੜ ਜਾ ਉਹ ਮੈਨੂੰ ਕਮਲ ਕੁੱਤੇ ਲਾਈ ਜਾਂਦੀ ਰਹਿੰਦੀ ਆ ਤੂੰ ਗੱਲਾਂ ਤੇ ਤੇਰੇਆਂ ਲੋਕਾਂ ਨਾਲ ਗੱਲਾਂ ਤੂੰ ਗੱਲਾਂ ਕਰਦੀਆਂ ਤੂੰ ਫਲਾਨਾ ਕਰਦੀਆਂ ਦੱਸ ਮੈਂ ਕਿਹਦੇ ਨਾਲ ਗੱਲਾਂ ਕਰਦੀ ਜੀ ਇਹਨਾਂ ਨੇ ਹੀ ਸਾਡੇ ਕੋਲ ਥੋੜੇ ਬਾਰੇ ਕਹਿ ਕੇ ਗਏ ਹਨ ਜੀ ਦੇਖੋ ਤੁਸੀਂ ਵੀ ਕੰਪਲੀਟ ਦੇ ਕੇ ਗਏ ਹੋ ਜੋ ਥੋੜੇ ਬਾਰੇ ਇਹਨਾਂ ਨੇ ਸ਼ਿਕਾਇਤ ਕੀਤੀ ਆ ਉਹਦੀ ਵੀ ਅਸੀਂ ਪੁੱਛਪੜਤਾਲ ਕੀਤੀ ਆ ਤੇ ਉਹਦੇ ਵਿੱਚ ਗਲਤ ਨਹੀਂ ਤੇ ਫਿਰ ਖਰਾਬ ਵੀ ਮੈਨੂੰ ਇਹਨਾਂ ਨੇ ਕੀਤਾ ਹੈ ਉਹ ਤੇ ਦੱਸ ਮੇਰਾ ਕੀ ਖਸੂਰ ਸੀ ਕੀ ਕਰਤਾ ਸਾਡਾ ਤਾਂ ਕੋਈ ਪਿਓ ਦਾਦਾ ਨਹੀਂ ਠਾਣੇ ਚ ਗਿਆ ਸੀ ਤੇ ਜਿਹੜਾ ਤੂੰ ਕੱਲ੍ਹ ਦੀ ਅੱਜ ਨੇ ਸਾਨੂੰ ਠਾਣਾ ਵਿਖਾਤਾ ਤੇ ਠਾਣਾ ਦਿਖਾਉਣਾ ਸੀਗਾ ਸੀ ਸਾਡੇ ਹੋ ਗਏ ਉਹ ਤਾਂ ਮਾੜਾ ਤਾਂ ਦੂਰ ਹੀ ਦਸੀ ਜਾਂਦਾ ਵੀ ਜਾਗ ਨੂੰ ਦਿਸ ਗਿਆ ਸਾਰਾ ਕੁਝ ਹੁਣ ਤੁਸੀਂ ਮੋਹਤਬਰ ਬਣ ਕੇ ਆਏ ਹੋ ਨਾਲ ਹਾਂਜੀ ਦੇਖ ਲਈ ਬੋਲੀ ਉਹਦੀ ਨਹੀਂ ਤਾਂ ਦਿਸੀ ਜਾਂਦਾ ਜੀ ਤੁਸੀਂ ਐਂ ਦੱਸੋ ਵੀ ਇੱਜ਼ਤਦਾਰ ਘਰਾਂ ਦੇ ਵਿੱਚ ਤੂੰ ਬੜੀ سپورਟ ਕਰੀ ਜਾਂਦਾ ਯਾਰ ਗੁੱਸਾ ਨਾ ਕਰੀ ਮੇਰੀ ਗੱਲ ਦਾ ਕਾਫੀ ਛੋਟਾ ਮੇਰੇ ਤੋਂ ਤੂੰ ਹਰ ਇੱਕ ਗੱਲ ਤੇ ਕਹਿੰਦਾ ਵੀ ਉਹ ਤਾਂ ਕੁੱਤੇ ਲਈ ਜਾਂਦੇ ਫਲਾਣਾ ਕਰੀ ਜਾਂਦੇ ਆ ਉਹਦੀ ਬ ਪਹਿਲੀ ਗੱਲ ਤਾਂ ਮੈਨੂੰ ਇਹ ਮੈਨੂੰ ਇੱਕ ਗੱਲ ਦੱਸੋ ਦੋਨੇ ਮੋਤਬਰੋਂ ਤੁਸੀਂ ਕਹਿੰਦੇ ਪਿੰਡ ਦੇ ਕੋੜ ਕਚੈਰੀਆਂ ਜਾਣਦੇ ਆਂ ਸੀ ਥੋੜਾ ਹੱਕ ਨਹੀਂ ਮਰਦਾ ਸੀ ਇਹਦੇ ਘਰੇ ਗੱਲ ਕਰਦੇ ਵੀ ਸਾਨੂੰ ਬਈ ਕੁੜੀ ਨੇ ਸੱਦਿਆ ਇਹ ਤੇਖੀ ਜਾ ਕੇ ਆਈਏ ਇਹ ਤੋਨੋ ਕਹਿ ਕੇ ਸੱਦ ਲੈਂਦਾ ਇਹਦੇ ਭਰਾਵਾਂ ਨੂੰ ਇਹਦੀਆਂ ਭੰਜਾਈਆਂ ਨੂੰ ਇਹਦੇ ਭਤੀਜਾਂ ਨੂੰ ਨਹੀਂ ਮੈਂ ਤਾਂ ਜਾਣਦਾ ਨਹੀਂ ਇਹਨਾਂ ਨੂੰ ਇਹ ਕੌਣ ਆ ਕੌਣ ਨਹੀਂ ਜੀ ਫਿਰ ਵੀ ਜੀ ਸਾਡੇ ਪਿੰਡ ਦੀ ਕੁੜੀ ਆ ਪਿੰਡ ਦੀ ਕੁੜੀ ਨਹੀਂ ਨਹੀਂ ਮਤਲਬ ਪਿੰਡ ਦੀ ਕੁੜੀ ਦੇ ਨਾਲ ਤੁਸੀਂ ਤੁਰਨ ਤੋਂ ਪਹਿਲਾਂ ਤੇ ਘਰੋਂ ਇਹ ਨਹੀਂ ਪਤਾ ਕੀਤਾ ਵੀ ਕੁੜੀ ਦਾ ਰੌਲਾ ਪਿਆ ਉੱਥੇ ਵੀ ਕੀ ਰੌਲਾ ਪਿਆ ਤੇ ਥਾਣੇ ਸੱਦਿਆ ਹੈਗੇ ਤੇ ਪਿੰਡ ਵਾਲੇ ਤੇ ਸਾਨੂੰ ਕਹ ਜਾਣ ਵਾਸਤੇ ਕਿ ਇਤਲੇ ਮੈਂ ਅੱਜ ਇਹਨਾਂ ਨੂੰ ਲੈ ਆਇਆ ਇਤ ਨਾਲ ਇਹਨਾਂ ਨੂੰ ਅੱਜ ਸਾਹਣੇ ਪੌਂਸਾ ਨਾਲ ਰਲ ਕੇ ਮੈਂ ਮਾੜੇ ਬਣਾਤਾ ਕੋਈ ਰਲ ਕੇ ਨਹੀਂ ਬੀਬਾ ਰਲ ਤੂੰ ਮੇਰੇ ਬਾਰੇ ਜਾਣਦੀ ਨਹੀਂ ਤੂੰ ਮੇਰੇ ਬਾਰੇ ਜਾਣਦੀ ਨਹੀਂ ਠੀਕ ਹੈ ਨਾ ਜਿੰਨੀਆਂ ਗੱਲਾਂ ਜਿੰਨੀਆਂ ਗੱਲਾਂ ਤੂੰ ਲਿਖਾ ਕੇ ਗਈ ਸੀ ਨਾ ਉਹ ਸਾਰੀਆਂ ਗੱਲਾਂ ਕੀਤੀਆਂ ਇਹਨਾਂ ਭੈਣ ਜੀ ਨਾਲ ਇਹਨਾਂ ਤੋਂ ਬਾਅਦ ਤੇਰੇ ਪਿੰਡ ਦਾ ਨੰਬਰ ਲਿਆ ਮੈਂ ਨਾਂ ਨਹੀਂ ਦੱਸਣਾ ਕਿਹੜੇ ਬੰਦੇ ਦਾ ਲਿਆ ਮੁੜ ਕੇ ਉੱਥੇ ਜਾ ਕੇ ਉਹਦੇ ਮੋਟਿਆਂ ਤੇ ਜੜੇਂਗੀ ਤੂੰ ਪਰ ਮੈਂ ਪਤਾ ਕਰ ਲਿਆ ਸਾਰਾ ਕੀ ਕੁਛ ਹੈ ਠੀਕ ਹੈ ਉਹਦੀਆਂ ਗੱਲਾਂ ਦੇ ਵਿੱਚ ਵੀ ਇੰਨਾ ਨਹੀਂ ਵੀ ਮਜਨ ਨਹੀਂ ਹੈਗਾ ਇਹਨੂੰ ਕਹਿ ਦਿਓ ਬੱਸ ਵੀ ਮੈਨੂੰ ਅੱਜ ਮੈਂ ਬਸੂੰਗੀ ਤਾਂ ਹੀ ਮੈ ਜਦੋਂ ਇਹ ਮੈਨੂੰ ਮੇਰੇ ਭਰਾਵਾਂ ਤੱਕਰ ਪਹੁੰਚਦੀ ਆ ਇਹ ਤਾਂ ਨਹੀਂ ਮੈਂ ਤਾਂ ਇਹਦੀ ਜ਼ੁਬਾਨ ਖਿੱਚ ਕੇ ਇਹਦੀ ਤਲੀ ਤੇ ਧਰ ਦੂੰਗੀ ਬੈਠੀ ਕਿਥੀਆਂ ਕੁੜੀਆਂ ਐ ਦੇਖ ਲੈ ਪਰ ਮੈਂ ਜਿੱਥੇ ਮਰਜੀ ਬੈਠੀ ਆ ਦਰਖਾਸਤ ਮੇਰੀ ਦਿੱਤੀ ਹੋਈ ਆ ਨਹੀਂ ਦਰਖਾਸਤ ਤਾਂ ਮੈਂ ਤੂੰ ਜ਼ੁਬਾਨ ਖਿੱਚ ਪੈਗੀ ਸਾਡੇ ਸਾਹਮਣੇ ਕਿਸੇ ਦੀ ਤੇ ਜ਼ੁਬਾਨ ਖਿੱਚ ਦਿੰਗੇ ਇਹਨੂੰ ਐ ਤਾਂ ਪੁੱਛੋ ਮੇਰੇ ਨਾਲ ਗੱਲਾਂ ਕਿੰਨੇ ਆਉਂਦੀਆਂ ਉਹ ਆਪ ਵੀ ਬੋਲੀ ਤੇ ਕੰਟਰੋਲ ਕਰ ਸਰਦਾਰ ਜੀ ਮੇਰੀ ਗੱਲ ਸੁਣ ਲਓ ਇੱਕ ਵੀ ਐ ਨਾ ਹੋਵੇ ਕਿਤੇ ਹੁਣੇ ਲੈਡੀ ਪੁਲਿਸ ਬੁਲਾ ਕੇ ਤੇ ਮੈਂ ਪਹਿਲਾਂ ਇਹਦੀ ਇਹਦੀ ਜ਼ੁਬਾਨ ਦਾ ਹੱਲ ਕਰਵਾ ਦਿਆਂ ਕੁੜੀਆਂ ਥੋੜਾ ਹੌਲੀ ਬੋਲ ਕੀ ਤਰੀਕਾ ਇਹ ਕੱਟ ਕੀ ਪਤਾ ਤੁਹਾਨੂੰ ਆਣ ਕੇ ਕੀ ਸਖਾ ਗਈ ਐ ਇਹ ਕੀ ਸਖਾ ਗਈ ਹਾਂ ਮੇਰੇ ਮਾਮੇ ਦੀ ਧੀ ਆ ਉਹ ਮਾਮੇ ਦੀ ਧੀ ਸਾਨੂੰ ਕੀ ਪਤਾ ਤੂੰ ਬਾਹਰ ਉੱਠ ਪੀਪਾ ਚੱਲ ਮੈਂ ਨਹੀਂ ਜਾਣਾਗਾ ਮੈਂ ਤਾਂ ਇੱਥੇ ਹੀ ਬੈਠਣਾ ਮੈਂ ਲੈਡੀ ਪੁਲਿਸ ਬੁਲਾ ਕੇ ਨਾ ਤੇ ਮੁਰਮੁਰ ਕੇ ਗੁੱਤੋਂ ਫੜ ਕੇ ਲੈ ਜਾਣਗੇ ਸਰੇ ਚੱਲ ਜੁੰਡੇ ਤੇਰੇ ਮੈਂ ਖਲਾ ਚੱਲ ਚੱਲ ਬਾਹਰ ਉੱਥੇ ਭੈਣ ਜੀ ਭੈਣ ਜੀ ਨਹੀਂ ਤੁਸੀਂ ਤੁਸੀਂ ਇਧਰਲੇ ਪਾਸੇ ਬੈਠੋ ਇਧਰ ਬਾਹਰ ਬੋਰ ਥੱਲੇ ਤੂੰ ਉਧਰ ਛੱਡ ਥੱਲੇ ਬੈਠ ਪੀਪਾ 2 ਘੰਟੇ ਬੈਠੋ ਮੈਂ ਫੇਰ ਬੁਲਾਉਣਾ ਤੂੰ ਚੱਲ ਇੱਕ ਵਾਰੀ ਕੋਈ ਹਾਈ ਕਰਨਗੇ ਫੈਸਲਾ ਮੈਂ ਤਾਂ ਨਹੀਂ ਕਰ ਸਕਦੀ ਤੇਰੇ ਅੱਗੇ ਭੈਣ ਜੀ ਕੋਈ ਨਹੀਂ ਤੁਸੀਂ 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 ਇਹਨੇ